ਮੰਮੀ, ਦਸ ਰੁਪਏ ਦੇ, ਚੀਜ਼ ਲੈ ਕੇ ਆਉਣੀ ਆ। ਹਾਏ ਪੁੱਤ, ਮੈਂ ਦਸ ਰੁਪਏ ਕਿੱਥੋਂ ਦੇ ਦਾਂ? ਘਰੇ ਰੋਟੀ ਦਾ ਤਾਂ ਫਿਕਰ ਲੱਗਿਆ ਪਿਆਗਾ, ਹਲ ਮੂਹਰੇ ਦੀਵਾਲੀ ਦਾ ਫਿਕਰ ਲੱਗਿਆ ਪਿਆਗਾ। ਨਾ ਮੇਰਾ ਪੁੱਤ, ਮੈਂ ਰੋਟੀ ਬਣਾ ਦਿੰਨੀ ਹੈਗੀ, ਰੋਟੀ ਨਹੀਂ ਖਾਣੀ ਨਾ ਮੈਂ ਪਰੌਂਠੇ ਬਣਾ ਦਿੰਨੀ ਆ, ਪਰੌਂਠੇ ਖਾ ਲਈ ਮੇਰਾ ਸੋਹਣਾ ਪੁੱਤ। ਦਸ ਰੁਪਏ ਤਾਂ ਮੇਰੇ ਕੋਲੇ ਹੈ ਨਹੀਂਗੇ। ਜਾ ਮੇਰਾ ਪੁੱਤ, ਕੰਮ ਕਰ ਲੈ ਜਾ ਕੇ, ਸਕੂਲ ਦਾ ਪੜ੍ਹ ਲਾ। ਮੈਂ ਕਿਹੋ ਜਿਹੀ ਮਾਂ ਗੀ। ਲੋਕਾਂ ਦੇ ਜਵਾਕ ਨੇਗੇ, ਇੰਨੇ ਇੰਨੇ ਪੈਸੇ ਖਰਚ ਕੇ ਚੀਜ਼ਾਂ ਖਾਂਦੇ ਨੇ, ਮੈਂ ਮੇਰੇ ਜਵਾਕ ਨੂੰ ਦਸ ਰੁਪਏ ਵੀ ਨਹੀਂ ਖਵਾ ਸਕਦੀ ਸੀ। ਕੀ ਸੋਚੂਗਾ ਮੇਰਾ ਜਵਾਕ? ਰੱਬਾ, ਗਰੀਬੀ ਨਾ ਦੇ। ਚਲ ਫਟਾਫਟ ਨਵੇੜਾ, ਨਵੇੜ ਕੇ ਫਿਰ ਉਧਰ ਵੀ ਕਰਕੇ ਆਵਾਂਗਾ, ਨਹੀਂ ਫਿਰ ਸਰਦਾਰਨੀ ਬੋਲੂਗੀ। ਅੱਜ ਤਾਂ ਇੱਥੇ ਦੁਪਹਿਰਾ ਚੜ ਗਿਆ ਮੈਨੂੰ।
ਸਾਰਾ ਸਾਰਾ ਦਿਨ ਇਹਨਾਂ ਨੂੰ ਕੰਮ ਵਾਲੀਆਂ ਨੂੰ ਡੀਕੀ ਜਾਓ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੀ ਇਹਨਾਂ ਜੋਗੇ ਹੀ ਰਹਿ ਗਏ ਵੀ ਹਾਂ, ਇਹ ਆਉਣਗੀਆਂ ਮੈਡਮਾਂ ਤਾਂ ਅਸੀਂ ਕਿਸੇ ਪਾਸੇ ਜਾਵਾਂਗੀਆਂ, ਇਹ ਨਾ ਤੁਰਦੀਆਂ। ਹਾਂ, ਤੂੰ ਸੱਜੀ ਫੱਬੀ ਆਉਣੀ ਆ। ਸਤਿ ਸ੍ਰੀ ਅਕਾਲ। ਤੈਨੂੰ ਨਹੀਂ ਪਤਾ ਵੀ ਮੈਂ ਟਾਈਮ ਨਾਲ ਆ ਜਾਇਆ ਕਰਾਂ?
ਉਹ ਘਰੇ ਭੈਣੇ ਜਵਾਕਾਂ ਕਰਕੇ ਲੇਟ ਹੋ ਗਈ ਬਸ, ਨਿਆਣੇ ਨੇ, ਤੈਨੂੰ ਪਤਾ ਹੀ ਹੈਗਾ।
ਮੇਰੀ ਗੱਲ ਸੁਣ ਲਾ, ਤੈਨੂੰ ਪਤਾ ਵੀ ਤਿਉਹਾਰ ਸਿਰ ਤੇ ਆਇਆ, ਸਫਾਈਆਂ ਕਰਨੀਆਂ ਨੇ। ਪੈਸਿਆਂ ਵਾਰੀ ਤਾਂ ਤੂੰ ਮੂੰਹ ਟੱਡ ਲੈਨੀ ਆ, ਸਫਾਈਆਂ ਕੌਣ ਕਰੂਗਾ, ਦੱਸੀ ਮੈਨੂੰ?
ਹੁਣ ਮੈਂ ਆ ਤਾਂ ਗਈ, ਕਰਾ ਲਾ ਜਿਹੜੀ ਸਫਾਈ ਕਰਾਉਣੀ ਹੈਗੀ।
ਮੈਂ ਕਿਤੇ ਜਾਣਾ ਨਹੀਂ, ਮੈਂ ਤੇਰੇ ਕਰਕੇ ਵਿਹਲੀ ਆ। ਮੈਂ ਤਾਂ ਹੁਣ ਜਾਂਦੀ ਸੀ ਕੰਮ ਤੇ।
ਫਿਰ ਹੁਣ ਭੈਣੇ ਜਵਾਕਾਂ ਦਾ ਵੀ ਦੇਖਣਾ ਸੀਗਾ, ਉਹਨਾਂ ਦਾ ਮੇਰੇ ਬਿਨਾਂ ਹੈ ਹੈ ਕੌਣ ਹੈਗਾ? ਦਾਦਾ ਉਹਨਾਂ ਦੇ ਨੇ, ਬਾਪ ਉਹਨਾਂ ਦੇ ਨਹੀਂ ਹੈਗਾ।
ਹਾਂ, ਤੇਰੇ ਕੋਲ ਤਾਂ ਬਸ ਆਹੀ ਰੋਣੇ ਪਿੱਟਣੇ ਤੇਰੇ ਕੋਲ ਸਾਰਾ ਦਿਨ ਹੈਗੇ ਨੇ। ਹੁਣ ਮੇਰੀ ਗੱਲ ਸੁਣ ਲੈ, ਮੈਂ ਜਾਨੀ ਆ, ਆਉਂਦੇ ਨੂੰ ਮੇਰੇ ਤੂੰ ਰਸੋਈ ਦੀਆਂ ਸਫਾਈਆਂ ਕਰ, ਬਾਕੀ ਮੈਂ ਤੈਨੂੰ ਆ ਕੇ ਦੱਸਦੀ ਆ।
ਚੱਲ ਕੋਈ ਨਾ।
ਹੁਣ ਘਰ ਨੂੰ ਭੱਜਣ ਦੀ ਨਾ ਸੋਚ ਲਈ ਵੀ ਮੈਂ ਛੇਤੀ ਭੱਜ ਲਾਂ।
ਮੈਂ ਭੈਣੇ ਉਹਨਾਂ ਦੇ ਵੀ ਜਾਣਾ ਸੀਗਾ, ਉਹਨਾਂ ਨੇ ਵੀ ਕਾਹਲੀ ਕਰ ਰੱਖੀ ਹੈਗੀ।
ਹੁਣ ਤੂੰ ਦੱਸ ਵੀ ਤੂੰ ਕੰਮ ਕਰਨਾ ਹੈ ਜਾਂ ਤੂੰ ਆਪਦੀ ਛੁੱਟੀ ਕਰਾਉਣੀ ਹੈ?
ਨਾ, ਮੇਰੀ ਛੁੱਟੀ ਨਾ ਕਰਿਓ, ਕੰਮ ਤਾਂ ਮੈਂ ਕਰਨਾਗਾ, ਕੋਈ ਗੱਲ ਨਹੀਂ, ਮੈਂ ਕਰ ਲੂੰਗੀ।
ਹਾਂ, ਫਿਰ ਤੂੰ ਸ਼ੁਰੂ ਕਰ, ਮੈਂ ਆਉਣੀ ਆ ਨਾ ਚਿਰ ਚ।
ਲੈ ਦੱਸ ਵੀ ਘੱਟੋ ਘੱਟ ਬੰਦਾ ਦੋ ਭਾਂਡੇ ਚਾਹ ਵਾਲੇ ਤਾਂ ਮਾਂਜ ਸਕਦਾ, ਕਿ ਹੱਥ ਦੁਖਦੇ ਸੀਗੇ? ਐ ਥੋੜੀ ਹੈਗਾ ਵੀ ਜੇ ਮੈਂ ਹੁਣ ਕੰਮ ਕਰਨ ਤੇ ਲਾਈ ਹੋਈਆਂ ਤਾਂ ਬੰਦਾ ਮੇਰੀ ਡੀਕ ਤੇ ਬੈਠਾ ਰਹੂਗਾ, ਵੀ ਜੇ ਚਾਰ ਭਾਂਡੇ ਮਾਂਜ ਲੇਂਗੇ ਕਿਹੜੇ ਤੇਰੇ ਹੱਥ ਘਸਦੇ ਨੇ? ਵਿਹਲੀ ਇੱਥੇ ਬੈਠੀ ਫੋਨ ਹੀ ਦੇਖੀ ਜਾਂਦੀ ਹੈਗੀ। ਕਦੇ ਵੀ ਕਿਸੇ ਦੀ ਗਰੀਬੀ ਦਾ ਇੰਨਾ ਫਾਇਦਾ ਨਹੀਂ ਉਠਾਉਣਾ ਚਾਹੀਦਾ ਵੀ ਹਾਂ ਉਹੀ ਆਊਗੀ ਤਾਂ ਆਪਦੀ ਮਜਬੂਰੀ ਨੂੰ ਆ ਕੇ ਉਹੀ ਸਾਰੇ ਸਾਡੇ ਭਾਂਡੇ ਜੂਠੇ ਸਾਫ਼ ਕਰੂਗੀ। ਥੋੜੇ ਬਹੁਤੇ ਹੋਣ ਬੰਦਾ ਉਹ ਕਰ ਲੇ। ਹੋਰ ਇਹਨੂੰ ਤਾਂ ਮਾ ਮਾਲਕਣੀ ਨੂੰ ਮੇਰੀ ਨੂੰ ਸੰਗ ਸ਼ਰਮ ਨਹੀਂ ਹੈਗੀ, ਐਨ ਪੂਰੀ ਦੁਖੀ ਕਰਨ ਤੇ ਉਤਰੀ ਪਈ ਹੈਗੀ ਇਹ।
ਹੁਣ ਤੁਸੀਂ ਕੀ ਗਾਹ ਜਿਹਾ ਪਾ ਰੱਖਿਆ ਸੀਗਾ?
ਗਾਹ ਕਾਹਨੂੰ ਪਾਉਣਾ, ਕੰਮ ਵਾਲੀਆਂ ਤੁਹਾਨੂੰ ਪਤਾ ਵੀ ਮੈਂ ਇਹਨੂੰ ਬੜੀ ਵਾਰੀ ਕਿਹਾ ਬਈ ਸਵੇਰੇ ਟਾਈਮ ਨਾਲ ਆਇਆ ਕਰ, ਕਿਸੇ ਪਾਸੇ ਜਾਣਾ ਆਉਣਾ ਹੁੰਦਾ। ਤੁਸੀਂ ਹੈ ਨਹੀਂ ਸੀ ਉਦੋਂ, ਮੈਂ ਜਾਣਾ ਸੀ ਬਾਹਰ। ਇਹ ਉਹ ਆਈ ਐ ਮੈਡਮ ਜੀ ਦਸ ਵਜੇ, ਕਹਿੰਦੀ ਮੈਂ ਤਾਂ ਘਰੇ ਕੰਮ ਕਰਦੀ ਸੀ, ਨਾਲੇ ਪਤਾ ਵੀ ਦੀਵਾਲੀ ਦੀਆਂ ਸਫਾਈਆਂ ਕਰਨੀਆਂ ਨੇ।
ਉਹ ਤਾਂ ਹੀ ਚਮੜਾ ਰੱਖੀ ਹੈ ਤੈਨੂੰ ਕਿੰਨੀ ਵਾਰ ਤਾਂ ਕਿਹਾ ਮੈਂ।
ਕੰਮ ਨੂੰ ਚੰਬਲਾ ਰੱਖੀ ਹੈ, ਜੇ ਇਹਨਾਂ ਨੂੰ ਪੈਸੇ ਨਹੀਂ ਦਿੰਦੇ ਤਾਂ ਮਾੜੇ ਆ, ਜੇ ਦਿੰਨੇ ਆ ਤਾਂ ਮਾੜੇ ਆ। ਤਾਂ ਅਸੀਂ ਇਹ ਜਾਤਾਂ ਕਾਹਨੂੰ ਕਿਸੇ ਦੇ ਬਣਦੀਆਂ ਨੇ।
ਚਲ ਹੁਣ ਜੇ ਕੰਮ ਕਰਦੇ ਪੈਸੇ ਤਾਂ ਦੇਣੇ ਹੀ ਪੈਣਗੇ।
ਪਰ ਆਪਾਂ ਤਾਂ ਇਹਨੂੰ ਕਦੀ ਪੈਸੇ ਦੀ ਕਮੀ ਦਿੱਤੀ ਨਹੀਂ। ਮੈਂ ਤਾਂ ਜੋ ਜਵਾਕਾਂ ਦੇ ਕੱਪੜਾ ਲੀੜਾ ਸਭ ਇਹਨੂੰ ਬਰਾਬਰ ਲੈ ਕੇ ਦਿੰਨੀ ਆ। ਐਰਕੀ ਇਹੀ ਸੋਚਿਆ ਸੀ ਚੱਲ ਤਿਉਹਾਰ ਆ, ਇਹਨੂੰ ਕੋਈ ਚੀਜ਼ ਲੈ ਦੂੰਗੀ ਦੀਵਾਲੀ ਤੇ ਨਾਲ, ਪਰ ਇਹਨੇ ਇਹਦੇ ਤਾਂ ਮੂੰਹ ਪਾਟਾ ਪਿਆ ਹੁਣ। ਕਦੀ ਮੈਂ ਉਹਦਾ ਕੰਮ ਕਰਨਾ ਜੀ, ਕਦੀ ਮੈਂ ਉਹਦਾ ਕਰਨਾ।
ਆ ਮੈਨੂੰ ਲੱਗਦਾ ਕੰਚ ਦਾ ਗਲਾਸ ਭੰਨਤਾ, ਦੇਖੀ ਨਾਲੇ ਪਾਣੀ ਦੇ ਕੇ ਦੇਖੀ ਕਰਦੀ ਹੈ।
ਦੇਖਦੀ ਆ। ਹਾਏ, ਆ ਕਿਵੇਂ ਤੋੜਤਾ?
ਦੀਦੀ, ਹੱਥ ਜੋ ਛੁੱਟ ਗਿਆ।
ਹਾਂ, ਤੇਰਾ ਤਾਂ ਦਿਮਾਗ ਸੈੱਟ ਹੈਗਾ ਹੈ? ਪਤਾ ਕਿੰਨੇ ਕਿੰਨੇ ਮਹਿੰਗੇ ਗਲਾਸ ਹੁੰਦੇ ਨੇ।
ਮੈਂ ਕਿਹੜਾ ਦੀਦੀ ਜਾਣ ਕੇ ਕੀਤਾਗਾ?
ਤੂੰ ਨਾ ਮੇਰੀ ਗੱਲ ਸੁਣ ਲੈ, ਤੇਰੀ ਜਿਹੜੀ ਹਵਾ ਖਰਾਬ ਹੋਈ ਜਾਂਦੀ ਹੈ ਨਾ, ਇਹ ਆਪਣੀ ਹਵਾ ਸਾਂਭ ਕੇ ਚੱਲ ਲੈ, ਫਿਰ ਨਾ ਕਹੀਂ। ਹੁਣ ਮੇਰੀ ਗੱਲ ਸੁਣ ਲੈ ਜਮਨਾ ਭਾਈ, ਮੇਰੇ ਹੋ ਕੇ ਹੱਥ ਖੜੇ। ਇੱਕ ਤਾਂ ਤੂੰ ਟਾਈਮ ਨਾਲ ਹੀ ਨਹੀਂ ਆਉਂਦੀ, ਠੀਕ ਆ? ਦੂਜੇ ਤਿਉਹਾਰ ਦੇ ਦਿਨਾਂ ਦੇਖ, ਜੇ ਤਾਂ ਤੂੰ ਕਰੇਂਗੀ ਚੰਗੀ ਤਰ੍ਹਾਂ ਕੰਮ ਸਾਡਾ, ਠੀਕ ਆ, ਫਿਰ ਤਾਂ ਤੈਨੂੰ ਤੇਰਾ ਹੱਕ ਅਸੀਂ ਰੱਖਦੇ ਨਹੀਂ। ਜੇ ਤੂੰ ਚਤਰਾਈਆਂ ਹੀ ਕਰਨੀਆਂ ਨੇ, ਫਿਰ ਮੈਂ ਕੋਈ ਹੋਰ ਕੰਮ ਵਾਲੀ ਲਾ ਲੂੰ।
ਮੈਂ ਦੀਦੀ ਕੋਈ ਚਤਰਾਈਆਂ ਨਹੀਂ ਕਰਦੀ, ਮੈਂ ਸਾਰਾ ਕੰਮ ਟਾਈਮ ਨਾਲ ਕਰੂੰਗੀ, ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਨੂੰ ਹਟਾਇਓ ਨਾ। ਮੇਰੇ ਜਵਾਕ ਰੁਲ ਜਾਣਗੇ, ਭੁੱਖੇ ਮਰਨਗੇ, ਮੂਹਰੇ ਤਿਉਹਾਰ ਆ ਰਿਹਾਗਾ, ਮੈਨੂੰ ਤਾਂ ਆਹੀ ਤਿਲ ਤਿਲ ਸਹਾਈ ਹੈਗਾ।
ਪਰ ਇਹਨਾਂ ਜਿਹੜੇ ਤੈਨੂੰ ਕਹਿੰਦੀ ਨਾ ਮੈਨੂੰ ਸਹਾਈ ਆ, ਦੇਖ ਅਸੀਂ ਤੈਨੂੰ ਅੱਜ ਤੱਕ ਤੂੰ ਤੱਕ ਤੇਰੀ ਪਿੱਠ ਨਹੀਂ ਲੱਗਣ ਦਿੱਤੀ ਮੈਂ ਕਿਤੇ ਵੀ। ਤੈਨੂੰ ਜੋ ਚਾਹੀਦਾ ਤੇਰੇ ਕੋਲ ਪਹਿਲਾਂ ਹਾਜ਼ਰ ਹੁੰਦਾ, ਠੀਕ ਆ ਨਾ? ਪਰ ਤੂੰ ਜਦੋਂ ਲੋੜ ਹੁੰਦੀ ਆ, ਤੂੰ ਹੋਰਾਂ ਲੋਕਾਂ ਦੇ ਕੰਮ ਫੜ ਲੈਣੀ ਆ।
ਦੀਦੀ, ਫਿਰ ਹੁਣ ਸਰਦਾ ਨਹੀਂ, ਉੱਧਰ ਵੀ ਕਰਨਾ ਪੈਂਦਾ।
ਪਰ ਜਿਨ੍ਹਾਂ ਦੇ ਤੂੰ ਪੱਕੇ ਕੰਮ ਫੜੇ ਨੇ, ਪਤਾ ਵਾ ਵੀ ਭਾਈ ਇਹਨਾਂ ਨੇ ਦੋਵਾਂ ਜੀਆਂ ਨੇ ਜਾਣਾ ਆਉਣਾ ਹੁੰਦਾ ਬਾਹਰ ਅੰਦਰ, ਫਿਰ ਤੂੰ ਸਾਨੂੰ ਹੀ ਲੇਟ ਕਰਨ ਲੱਗ ਜਾਂਦੀ। ਜਾਂ ਸਾਡਾ ਕਰਕੇ ਉਦੋਂ ਬਾਅਦ ਜਿੱਥੇ ਮਰਜ਼ੀ ਜਾ।
ਚਲ ਦੀਦੀ, ਪਹਿਲਾਂ ਮੈਂ ਤੁਹਾਡਾ ਕਰ ਦਿਆ ਕਰੂੰਗੀ, ਪਰ ਗੁੱਸੇ ਨਾ ਹੋਵੋ ਤੁਸੀਂ।
ਹਾਂ, ਬਸ ਟਾਈਮ ਨਾਲ ਆਇਆ ਕਰ, ਠੀਕ ਹੈ?
ਠੀਕ ਹੈ ਦੀਦੀ।
ਹਾਂ, ਤੇ ਐਂ ਕਰ, ਬਾਹਰ ਕੱਪੜੇ ਵੀ ਧੋਣ ਵਾਲੇ ਕੱਢ ਤੇ ਮੈਂ ਕੱਪੜੇ ਧੋ ਕੇ ਬਾਹਰਲਾ ਵਿਹੜਾ ਧੋ ਕੇ ਫਿਰ ਜਾਈਂ, ਠੀਕ ਹੈ?
ਠੀਕ ਹੈ ਦੀਦੀ।
ਹਾਂ ਠੀਕ ਹੈ। ਰੋਟੀ ਖਾ ਲਈ ਸੀ?
ਨਾ ਦੀਦੀ, ਮੈਨੂੰ ਐਂ ਸੀ ਵੀ ਕੰਮ ਨਿਬੇੜਦਾ, ਲੇਟ ਪਹਿਲੀ ਹੋ ਗਈ ਮੈਂ।
ਨਾ, ਪਹਿਲਾਂ ਰੋਟੀ ਖਾ ਲਈ, ਠੀਕ ਹੈ?
ਠੀਕ ਹੈ ਦੀਦੀ।
ਰੋਟੀ ਖਾ ਕੇ ਫਿਰ ਬਾਹਰਲਾ ਵਿਹੜਾ ਵੂੜਾ ਧੋ ਲਈ।
ਠੀਕ ਹੈ ਦੀਦੀ।
ਹਾਂ ਠੀਕ ਹੈ।
ਹੁਣ ਕੀ ਗਾਹ ਪਾ ਕੇ ਆਈ ਹੈ?
ਕਾਨੂੰ ਗਾਹ ਨਹੀਂ ਪਾ ਕੇ ਆਈ, ਮੈਂ ਉਹਨੂੰ ਪੁੱਛ ਕੇ ਆਈ ਸੀ ਵੀ ਤੈਂ ਰੋਟੀ ਖਾ ਲਈ? ਤੁਸੀਂ ਖਾ ਲਈ ਸੀ ਰੋਟੀ?
ਤੈਂ ਤਾਂ ਮੈਨੂੰ ਪਾਣੀ ਦਾ ਗਲਾਸ ਵੀ ਲਿਆ ਕੇ ਦਿੱਤੇ ਉਹਦੇ ਗਾਹ ਦੇ ਵਿੱਚ, ਮੈਂ ਤੇਰੇ ਤੋਂ ਪਾਣੀ ਮੰਗਿਆ ਸੀ।
ਮੈਂ ਮੈਂ ਪਾਣੀ ਵੀ ਭੁੱਲ ਗਈ।
ਖਬਰਾਂ ਤੇਰਾ ਦਿਮਾਗ ਕਿੱਥੇ ਰਹਿੰਦਾ, ਸਾਰਾ ਦਿਨ ਉਹਦੇ ਸਿਰ ਤੇ ਚੜੀ ਰਹਿਣੀ।
ਚਲ ਮੈਂ ਕੀ ਕਰਾਂ, ਇਹਨਾਂ ਦੇ ਵੀ ਸਿਰ ਤੇ ਰਹਿਣਾ ਪੈਂਦਾ, ਤਾਂ ਇਹ ਕੰਮ ਕਰਦੀਆਂ ਨੇ।
ਅੱਜ ਦੇ ਟਾਈਮ ਦੇ ਵਿੱਚ ਕੰਮ ਵਾਲੀ ਬਹੁਤ ਔਖੀ ਮਿਲਦੀ ਹੈ। ਸ਼ੁਕਰ ਕਰ ਤੈਨੂੰ ਵਿਚਾਰੀ ਮਿਲੀ ਤਾਂ ਹੋਈ ਹੈ ਨਾ, ਇਹਦਾ ਘਰ ਵਾਲਾ ਸਿਰ ਤੇ ਤੇ ਜਾਵੇ ਵੀ ਤਾਂ ਕਿੱਥੇ ਜਾਵੇ।
ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ 'ਚ ਸਹਿਮਤ ਆ, ਪਰ ਜੇ ਇਹਨਾਂ ਨੂੰ ਬਾਹਲਾ ਸਿਰ ਤੇ ਚਾੜੀਏ ਨਾ, ਇਹ ਵੀ ਫਿਰ ਸਿਰ ਦੇ ਵਾਲਾਂ ਨੂੰ ਆਉਂਦੀਆਂ ਨੇ।
ਉਹ ਨਹੀਂ ਨਹੀਂ, ਇਹ ਹੋਰਾਂ ਨਾਲੋਂ ਬਹੁਤ ਠੀਕ ਹੈ। ਉਹ ਵਿਚਾਰੀ ਗਰੀਬ ਹੈਗੀ, ਦੱਸ ਇਹਨੇ ਕੀ ਕਰਨਾ।
ਨਹੀਂ ਉਹ ਤਾਂ- ਮੈਂ ਉਹਨੂੰ ਇਹੀ ਕਹਿ ਕੇ ਆਈ ਸੀ, ਮੈਂ ਕਿਹਾ ਮੈਂ ਰੋਟੀ ਪਕਾ ਕੇ ਗਈ ਸੀ ਵੀ ਤੈਂ ਖਾ ਲਈ।
ਇਹਨੂੰ ਜਿਵੇਂ ਮਰਜ਼ੀ ਰੱਖ ਲੈ, ਉਵੇਂ ਰਹਿ ਜੂਗੀ ਇਹ ਤਾਂ। ਇਹ ਕਦੇ ਤੇ ਤੋਂ ਅੜੀ ਨਾਲ ਪੈਸੇ ਮੰਗੇ ਨੇ?
ਨਹੀਂ ਨਹੀਂ, ਐਵੇਂ ਮੈਂ ਕਹਾਂ।
ਫੇਰ
ਫਿਰ ਤੁਸੀਂ ਮੇਰੀ ਗੱਲ ਸੁਣੋ, ਇੱਕ ਤਾਂ ਇਹਦੇ ਜੋ ਮੁੰਡੇ ਲਈ ਕੱਪੜੇ ਕੁੱਪੜੇ ਲਿਆ ਦਿਓ ਦੀਵਾਲੀ ਤੇ, ਠੀਕ ਹੈ ਨਾ?
ਲਿਆ ਦੂੰ ਸੂਟ।
ਕਿਉਂਕਿ ਨੂਰ ਦਾ ਹੀ ਨਾਪ ਉਹਨੂੰ ਆ ਜਾਣਾ।
ਠੀਕ ਹੈ, ਇਹਨੂੰ ਵੀ ਇਹਨੂੰ ਵੀ ਲਿਆ ਦੂੰ ਕਦਾ ਸੂਟ ਦੇ ਦੀ ਤੂੰ।
ਹਾਂ, ਕਿਉਂਕਿ ਇਹ ਰੋਜ਼ ਹਾਂ ਤੇ ਲਿਆ ਦੂੰ ਇਹਨੂੰ ਤਾਂ ਮੈਂ ਲਿਆ ਦੂੰਗੀ, ਤੇ ਉਹਦੇ ਤੁਸੀਂ ਨਾਲੇ ਨੂਰ ਦੇ ਲਿਆਉਂਗੇ, ਨਾਲੇ ਉਹਦੇ ਲੈ ਆਇਓ।
ਤੂੰ ਯਾਰ ਮੈਂ ਨੂਰ ਦੇ ਲੈ ਫਿਰ ਤੂੰ ਹੀ ਲੈ ਕੇ ਆਏਂਗੀ, ਤੂੰ ਹੀ ਲਏਂਗੀ ਸਾਰਾ ਕੁਝ।
ਫਿਰ ਆਪਾਂ ਇਕੱਠੇ ਹੀ ਚੱਲਾਂਗੇ।
ਤੇ ਨਾਲੇ ਤਾਂ ਤੂੰ ਮੈਨੂੰ ਕਹੀ ਨਾ ਤੂੰ ਲਿਆ ਦੀ,
ਚੱਲ ਆਪਾਂ ਇਕੱਠੇ ਹੀ ਚੱਲਾਂਗੇ, ਨਾਲੇ ਇਹਨੂੰ ਲਿਆ ਦਾਂਗੇ ਸੂਟ।
ਤੈਨੂੰ ਨਹੀਂ ਮੈਂ ਦਵਾਉਣਾ।
ਅੱਛਾ ਮੈਨੂੰ ਕਿਉਂ ਲੈ, ਜਦੋਂ ਮੁੰਡੇ ਦੇ ਕੱਪੜੇ ਆਉਣਗੇ, ਕੰਮ ਵਾਲੀ ਦੇ ਆਉਣਗੇ, ਕੰਮ ਵਾਲੀ ਦੇ ਜਵਾਕਾਂ ਦੇ ਆਉਣਗੇ ਤੇ ਮੇਰੇ ਵੀ ਆਉਣਗੇ।
ਮੈਨੂੰ ਪਤਾ ਵੀ ਤੂੰ ਨਾਲ ਕਿੱਥੋਂ ਜਾ ਰਹੀ ਹੈ, ਤਾਂ ਹੀ ਜਾ ਰਹੀ ਹੈ ਨਾਲ। ਤੇਰਾ ਤੇਰਾ ਬਹਾਨਾ ਇਹੀ ਹੈ, ਤਾਂ ਹੀ ਤੂੰ ਨਾਲ ਭੱਜ ਰਹੀ ਹੈ, ਹੋਰ ਕੋਈ ਬਹਾਨਾ ਨਹੀਂ ਹੈਗਾ।
ਨਹੀਂ ਨਹੀਂ, ਮੈਂ ਦੇਖ ਮੈਂ ਸੂਟ ਤਾਂ ਲੈਣਾ।
ਤੂੰ ਸਿੱਧੀ ਕਹਿੰਦੀ ਵੀ ਮੈਂ ਲੈਣਾ, ਉਹਦਾ ਤਾਂ ਬਹਾਨਾ ਹੈ।
ਮੇਰੀ ਮੇਰੀ ਗੱਲ ਸੁਣੋ, ਆਪਾਂ ਦੀਵਾਲੀ ਦੇ ਨਾਲੇ ਪਿੰਡ ਮੱਥਾ ਟੇਕਣ ਜਾਵਾਂਗੇ, ਨਾਲੇ ਮੈਂ ਨਵਾਂ ਸੂਟ ਪਾ ਕੇ ਜਾਵਾਂ, ਠੀਕ ਹੈ ਨਾ?
ਚੱਲ ਐਂ ਅੱਗੇ ਤੈਨੂੰ ਜਵਾਬ ਦਿੱਤਾ, ਹੁਣ ਮੈਂ ਕੰਮ ਜਾ ਰਿਹਾ, ਠੀਕ ਹੈ?
ਹਾਂ ਠੀਕ ਹੈ।
ਬਾਲਾ ਭੂਲੀ ਨਾ, ਮੈਂ ਪਿਆਰ ਨਾਲ ਰੱਖ ਲੈ ਜੀ ਕੀ ਰਾਂ ਬਾਕੀ ਮੁੜ ਕੇ ਉਹਨੂੰ ਕੰਮ ਵਾਲੀ ਨਹੀਂ ਮਿਲਣੀ ਫਿਰ।
ਨਹੀਂ ਨਹੀਂ, ਮੈਂ ਕੁਛ ਨਹੀਂ ਕਹਿੰਦੀ। ਨਹੀਂ ਨਹੀਂ, ਮੈਂ ਇਹਨੂੰ ਭਜਾਉਂਦੀ ਥੋੜਾ, ਮੈਂ ਇਹਨੂੰ ਇਹੀ ਗੱਲ ਕਹੀ ਵੀ ਤੂੰ ਟਾਈਮ ਨਾਲ ਆਇਆ ਕਰ, ਆਪਦਾ ਟਾਈਮ ਨਾਲ ਜਾ, ਮੈਨੂੰ ਕੋਈ ਦਿੱਕਤ ਨਹੀਂ।
ਨਾਲੇ ਉਹਨੂੰ ਥੋੜੇ ਬਹੁਤੇ ਪੈਸੇ ਦੇ ਦੇ।
ਹਾਂ ਦੇ ਦੂੰਗੀ ਮੈਂ ਉਹ ਦੇ ਦੂੰਗੀ। ਹੂੰ ਠੀਕ ਹੈ।
ਚੱਲ ਮੈਂ ਜਾ ਕੇ ਆਉਣਾ ਫਿਰ ਦੇਖ।
ਮੈਂ ਤਾਂ ਉਹੀ ਇਹਦਾ ਬਹੁਤ ਕਰਦੀ ਆ, ਮੈਂ ਤਾਂ ਆਪ ਹੀ ਕਹਿ ਦਿੰਦੀ ਵੀ ਚੱਲ ਕਾਹਨੂੰ ਗਰੀਬਣੀ ਆ ਗਰੀਬਣੀ ਆ, ਪਰ ਜੇ ਇਹਨਾਂ ਨੂੰ ਝਿੜਕੀਏ ਨਾ ਨਾ ਇਹ ਤਾਂ ਸਿਰ ਸਿਰ ਚੜਦੀਆਂ ਨੇ। ਫਿਰ ਫਿਰ ਇਹਨਾਂ ਨੂੰ ਹੁੰਦਾ ਵੀ ਲੈ ਇਹਨਾਂ ਦਾ ਸਾਡੇ ਬਿਨਾਂ ਸਰਦਾ ਨਹੀਂ, ਤਾਂ ਥੋੜਾ ਬਹੁਤ ਇਹਨਾਂ ਨੂੰ ਝਿੜਕਣਾ ਪੈਂਦਾ। ਹਾਂ ਚੱਲ ਅੱਜ ਦੋ ਸੌ ਰੁਪਈਆ ਇਹਨੂੰ ਦੇ ਦਿੰਨੀ ਆ ਵੀ ਕੋਈ ਨਾ ਕੋਈ ਚੱਲ ਘਰੇ ਸੌਦਾ ਸੌਦਾ ਲੈ ਜਾਊਗੀ, ਬਾਕੀ ਕੱਪੜੇ ਕੁੱਪੜੇ ਇਹਨੂੰ ਦੀਵਾਲੀ ਕੋਲੇ ਦਊਂਗੀ, ਨਾਲੇ ਡੱਬਾ ਲੈ ਦੂੰਗੀ ਉਹਨੂੰ ਦੀਵਾਲੀ ਤੇ। ਹਾਂ ਇਹ ਕਰਦੀ ਆ, ਦੇਖਦੀ ਆ ਕੀ ਕਰਦੀ ਆ ਬਾਹਰ।
ਉਹ ਜਮਨਾ ਠੀਕ ਹੈ? ਉਹ ਮੈਂ ਨਾ ਕਹਿਤਾ ਸੀ ਉਹਨਾਂ ਨੂੰ ਤੇ ਪੈਸੇ ਲੈ ਜੀ ਥੋੜੇ ਜਿਹੇ ਘਰੋਂ, ਠੀਕ ਹੈ?
ਹਾਂਜੀ ਵੀਰੇ, ਵਧੀਆ। ਠੀਕ ਹੈ ਵੀਰੇ, ਧੰਨਵਾਦ ਵੀਰੇ ਤੇਰਾ।
ਹਾਂ।
ਝਾੜੂ ਦਾ ਤਾਂ ਨਿਬੜ ਗਿਆ ਹੁਣ।
ਜਮਨਾ, ਬਾਹਰ ਗਲੀ ਦਾ ਵੀ ਕਰ ਦਿੰਦੀ।
ਗਲੀ ਦਾ ਦੀਦੀ ਕਰ ਦਿੰਨੀ ਹੈਗੀ, ਹੁਣ ਦੇਲੀ ਜੀ ਤਾਂ ਮੈਂ ਕਰਤੀ ਸੀਗੀ।
ਅੱਛਾ, ਆ ਲੈ ਪੈਸੇ, ਘਰੇ ਸੌਦਾ ਸੌਦਾ ਲੈ ਜੀ, ਠੀਕ ਹੈ? ਤੇ ਕੱਲ ਨੂੰ ਦੇਖ ਟਾਈਮ ਨਾਲ ਆ ਜਾ ਕਰ, ਠੀਕ ਹੈ?
ਠੀਕ ਹੈ ਭੈਣੇ। ਠੀਕ ਹੈ ਭੈਣੇ।
ਹਾਂ, ਦੇਖ ਤੇਰਾ ਤਿਉਹਾਰ ਨਹੀਂ ਅਸੀਂ ਰੱਖਦੇ, ਤੈਨੂੰ ਉਹ ਤੇਰਾ ਮਿਲੂਗਾ ਨਾਲ, ਜਿਹੜੀ ਤੂੰ ਹੁਣ ਆ ਦਿਨ ਰਾਤ ਕਰ ਰਹੀ ਹੈ ਸਾਡੇ ਨਾਲ, ਉਹ ਤੈਨੂੰ ਤੇਰਾ ਹੱਕ ਮਿਲ ਕੇ ਰਹੂਗਾ।
ਠੀਕ ਹੈ ਭੈਣੇ, ਮਿਲ ਜਾਣਾ।
ਹਾਂ, ਬਸ ਟਾਈਮ ਨਾਲ ਆ ਜਾ ਕਰ, ਚੰਗਾ?
ਠੀਕ ਹੈ ਭੈਣੇ।
ਹਾਂ, ਠੀਕ ਹੈ, ਗੇਟ ਲਾ ਜੀ, ਠੀਕ ਹੈ?
ਚੰਗਾ ਭੈਣੇ। ਮੰਮੀ ਮੰਮੀ ਆਪਾਂ ਨੇ ਦੀਵਾਲੀ ਦੇ ਪਟਾਕੇ ਕਦ ਖਰੀਦੇ ਜਾਣੇ ਆ? ਦੀਵਾਲੀ ਦੇ ਪਟਾਕੇ ਪੁੱਤ ਕੋਈ ਨਾ ਖਰੀਦਾਂਗੇ, ਤੇ ਮੈਂ ਨਾ ਬਸ ਉਹ ਕੰਮ ਵਾਲਿਆਂ ਤੋਂ ਪੈਸੇ ਲੈ ਆਵਾਂ। ਪੈਸੇ ਲਿਆ ਕੇ ਮੇਰੇ ਪੁੱਤ ਨੂੰ, ਕੋਈ ਗੱਲ ਨਹੀਂ, ਤੁਹਾਡੀ ਮੇਰੇ ਤਾਂ ਪੁੱਤ ਮੈਂ ਫਿਰਦੀ ਆਂਗੀ ਕੰਮ ਧੰਦਾ ਕਰਦੀ ਨਹੀਂ, ਮੈਨੂੰ ਕੀ ਲੋੜ ਆ ਗਈ? ਕੋਈ ਗੱਲ ਨਹੀਂ ਮੇਰੇ ਪੁੱਤ, ਠੀਕ ਹੈ। ਹੁਣ ਤੂੰ ਕਿੱਧਰ ਨੂੰ ਜਾ ਰਿਹਾ ਸੀਗਾ? ਮੈਂ ਖੇਡਣ ਜਾਂਦਾ ਸੀ। ਖੇਡਣ ਜਾਂਦਾ ਸੀਗਾ ਪੁੱਤ, ਬੜਾ ਟਾਈਮ ਨਾ ਲਾ ਕੇ ਆਈ, ਠੀਕ ਹੈ? ਟਾਈਮ ਨਾਲ ਮੁੜ ਆਈ। ਜਾ ਮੇਰਾ ਪੁੱਤ, ਤੈਂ ਥੋੜਾ ਆਉਂਦੇ ਨੂੰ ਮੈਂ ਰੋਟੀ ਟੁੱਕ ਬਣਾਉਣੀ ਹੈ, ਠੀਕ ਹੈ? ਜਵਾਕ ਕਿਵੇਂ ਹੌਂਕਾ ਲੈਂਦਾ ਵਾ। ਸੱਚੀ ਜਮੀ ਨਹੀਂ ਦੇਖੇ ਜਾਂਦੇ ਮੇਰੇ ਤੋਂ, ਤਾਂ ਹੀ ਹੌਂਕੇ ਲੈਂਦੇ। ਕਹੂੰਗੀ ਉਹਨੂੰ ਦੀਦੀ ਨੂੰ ਵੀ ਮੈਨੂੰ ਪੈਸੇ ਦੇ ਦੂਗੀ। ਕਿਵੇਂ ਜਵਾਕ ਮੂੰਹ ਲਟਕਾਈ ਜਾਂਦਾ ਵਾ, ਸੱਚੀ ਜਮੀ ਨਹੀਂ ਦੇਖਿਆ ਜਾਂਦਾ ਹੈ। ਬਹੁਤ ਮਾੜੀ ਕਿਸਮਤ ਵਾਲੀ ਆਂ ਮੈਂ, ਜਿਹੜਾ ਆਪਦੇ ਜਵਾਕਾਂ ਦਾ ਢਿੱਡ ਵੀ ਨਹੀਂ ਭਰ ਸਕਦੀ। ਦੋ ਪਲ ਦੇ ਮੇਰੇ ਜਵਾਕਾਂ ਨੂੰ ਮੈਂ ਖੁਸ਼ੀਆਂ ਵੀ ਨਹੀਂ ਦੇ ਸਕਦੀ ਹੈਗੀ।